ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Punjab Weather ਤੇ ਸਵਾਗਤ ਹੈ ਤੁਹਾਡਾ ਸਭ ਦਾ। ਮੌਸਮ ਦੀ ਗੱਲ ਕਰਦੇ ਹਾਂ ਪੰਜਾਬ ਦੀ, ਅੱਜ 26 ਅਗਸਤ ਰਾਤ ਦੇ ਸਮੇਂ ਦੀ ਕੀ ਅਪਡੇਟ ਹੈ। ਸੋ ਇਹਦੇ ਵਿੱਚ ਦੇਖ ਰਹੇ ਹਾਂ ਤਾਜ਼ਾ ਸੈਟਲਾਈਟ ਤਸਵੀਰ ਕਿ ਪੰਜਾਬ ਦੇ ਲਾਗੇ ਪਾਸੇ ਦੇ ਹਿੱਸਿਆਂ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ। ਦੁਪਹਿਰ ਤੋਂ ਬਾਅਦ ਕੁਝ ਟੁੱਟਵੀਂ ਬੱਦਲਵਾਈ ਨੇ ਉੱਤਰੀ ਤੇ ਕੁਝ ਪੱਛਮੀ ਖੇਤਰਾਂ ਨੂੰ ਥੋੜ੍ਹਾ ਬਹੁਤ ਪ੍ਰਭਾਵਿਤ ਕੀਤਾ ਹੈ। ਦੋ ਚਾਰ ਹਿੱਸੇ ਮਾਝੇ ਦੇ, ਬਾਕੀ ਦੁਆਬੇ ਦੇ ਹੁਸ਼ਿਆਰਪੁਰ ਸਾਈਡ ਦੇ ਇਲਾਕੇ। ਤੇ ਹੁਣ ਗੱਲ ਕਰੀਏ ਦੇਰ ਸ਼ਾਮ ਤੋਂ ਲਗਭਗ 7 ਵਜੇ ਤੋਂ ਬਾਅਦ ਦੀ ਅਪਡੇਟ, ਤਾਂ ਇਹਦੇ ਵਿੱਚ ਆਪਾਂ ਨੂੰ ਕੁਝ ਭਾਗ ਇਹਦੇ ਵਿੱਚ ਆਪਾਂ ਨੂੰ ਜਲੰਧਰ ਕਪੂਰਥਲਾ ਸਾਈਡ ਦੇ ਜੋ ਮਾਝੇ ਦੇ ਨੇੜਲੇ ਹਿੱਸੇ ਨੇ ਉਹਨਾਂ ਭਾਗਾਂ ਵਿੱਚ ਬੱਦਲਵਾਈ ਨਾਲ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਤੇ ਛੋਟੀ ਮੋਟੀਆਂ ਕਾਰਵਾਈਆਂ ਆਪਾਂ ਨੂੰ ਅੰਮ੍ਰਿਤਸਰ, ਗੁਰਦਾਸਪੁਰ ਦੇ ਹਿੱਸਿਆਂ ਤੇ ਕੁਝ ਪਠਾਨਕੋਟ ਦੇ ਇਲਾਕਿਆਂ ਵਿੱਚ ਵੀ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਗਰਜ ਚਮਕ ਹੋ ਸਕਦੀ ਹੈ, ਮੀਂਹ ਦੇ ਛਰਾਟੇ ਵੀ ਦੇਖਣ ਨੂੰ ਮਿਲ ਸਕਦੇ ਨੇ ਇਹਨਾਂ ਹਿੱਸਿਆਂ ਵਿੱਚ। ਤੇ ਹੁਸ਼ਿਆਰਪੁਰ ਦੇ ਵੀ ਅਜਿਹੀ ਹੀ ਹਿੱਸਿਆਂ ਦੇ ਵਿੱਚ ਆਪਾਂ ਨੂੰ ਕਈ ਤਰ੍ਹਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ, ਜਿਵੇਂ ਜਿਹੜੇ ਖਾਸ ਇਲਾਕੇ ਹਿਮਾਚਲ ਦੇ ਨੇੜਲੇ ਨੇ ਉਹਨਾਂ ਹਿੱਸਿਆਂ ਵਿੱਚ ਹੋ ਸਕਦਾ ਕਿ ਕੁਝ ਤਕੜੇ ਮੀਂਹ ਦੇ ਸਪੈਲ ਵੀ ਲੱਗ ਸਕਦੇ ਨੇ। ਬਾਕੀ ਬੱਦਲਵਾਈ ਨਾਲ ਹਲਕੇ ਦਰਮਿਆਨੇ ਮੀਂਹ ਦੀ ਸੰਭਾਵਨਾ ਹੋਰ ਵੀ ਨਾ ਕਈ ਹਿੱਸਿਆਂ ਵਿੱਚ ਆਪਾਂ ਨੂੰ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਦੇਖਣ ਨੂੰ ਮਿਲੇਗੀ। ਤੇ ਉਸ ਤੋਂ ਬਾਅਦ ਕੁਝ ਪੂਰਬੀ ਹਿੱਸਿਆਂ ਵਿੱਚ ਚੰਡੀਗੜ੍ਹ, ਮੋਹਾਲੀ, ਕੁਰਾਲੀ ਸਾਈਡ ਦੇ ਇਲਾਕੇ, ਕੁਝ ਥੋੜ੍ਹਾ ਬਹੁਤ ਉੱਤਰੀ ਹਿੱਸਿਆਂ ਵਿੱਚ ਨੰਗਲ, ਅਨੰਦਪੁਰ ਸਾਹਿਬ ਦੇ ਇਲਾਕੇ ਹੋ ਗਏ, ਗੜ੍ਹਸ਼ੰਕਰ, ਰਾਹੋਂ, ਨਵਾਂ ਸ਼ਹਿਰ ਦੇ ਨੇੜੇ ਤੇੜੇ ਦੇ ਹਿੱਸੇ, ਲੁਧਿਆਣੇ ਜ਼ਿਲ੍ਹੇ ਦੇ ਕੁਝ ਖਾਸ ਪੂਰਬੀ ਇਲਾਕੇ ਆ ਸਕਦੇ ਨੇ। ਸੋ ਇਹਨਾਂ ਹਿੱਸਿਆਂ ਵਿੱਚ ਵੀ ਬੱਦਲਵਾਈ ਦੇਰ ਸ਼ਾਮ ਤੋਂ ਅੱਧੀ ਰਾਤ ਤੱਕ ਰਹੂਗੀ ਤੇ ਮੀਂਹ ਦੀ ਸੰਭਾਵਨਾ ਹਲਕੀ ਦਰਮਿਆਨੀ ਪੈਚੀ ਰੂਪ ਵਿੱਚ, ਜਾਣੀ ਕਿ ਇਹਨਾਂ ਜ਼ਿਲ੍ਹਿਆਂ ਦੇ ਕੁਝ ਭਾਗਾਂ ਵਿੱਚ ਮੀਂਹ ਦੀ ਸੰਭਾਵਨਾ ਥੋੜ੍ਹੀ ਬਹੁਤ ਬਣ ਸਕਦੀ ਹੈ, ਪਰ ਜ਼ਿਆਦਾ ਤਕੜੇ ਮੀਂਹ ਦੀ ਸੰਭਾਵਨਾ ਨਹੀਂ ਹੈ। ਤੇ ਉਸ ਤੋਂ ਬਾਅਦ ਬਾਕੀ ਹਿੱਸਿਆਂ ਵਿੱਚ ਮੌਸਮ ਠੀਕ ਠਾਕ ਹੈ। ਲਗਭਗ ਅੱਧੀ ਕੁ ਰਾਤ ਦੇ ਆਸ-ਪਾਸ, ਜਾਣੀ ਕਿ 10-11 ਵਜੇ ਦੇ ਕਰੀਬ ਤੋਂ ਕੁਝ ਦੱਖਣੀ ਹਿੱਸਿਆਂ ਵਿੱਚ ਥੋੜ੍ਹੀ ਬਹੁਤ ਬੱਦਲਵਾਈ ਐਂਟਰ ਹੋ ਸਕਦੀ ਹੈ, ਜਿਵੇਂ ਪਟਿਆਲੇ ਤੋਂ ਸੰਗਰੂਰ, ਮਾਨਸਾ, ਬਠਿੰਡਾ ਦੇ ਇਲਾਕੇ ਹੋ ਗਏ। ਇਹਨਾਂ ਭਾਗਾਂ ਵਿੱਚ ਵੀ ਬੱਦਲਵਾਈ ਦੀ ਆਵਾਜਾਈ ਹੋਣ ਦੀ ਸੰਭਾਵਨਾ ਹੈ। ਮੀਂਹ ਦੇ ਹਾਲਾਤ ਥੋੜ੍ਹੇ ਬਹੁਤ ਕੁਝ ਹਿੱਸਿਆਂ ਵਿੱਚ ਬਣ ਸਕਦੇ ਨੇ। 20-30% ਸੰਭਾਵਨਾ ਬਣੀ ਹੋਈ ਹੈ ਕਿ ਥੋੜ੍ਹਾ ਬਹੁਤ ਮੀਂਹ ਕੁਝ ਹਿੱਸਿਆਂ ਵਿੱਚ ਇਹਨਾਂ ਜ਼ਿਲ੍ਹਿਆਂ ਦੇ ਪੈ ਸਕਦਾ ਹੈ। ਬਾਕੀ ਛੋਟੀ ਮੋਟੀਆਂ ਗਤੀਵਿਧੀਆਂ ਹੋਰ ਵੀ ਦੋ ਚਾਰ ਹਿੱਸਿਆਂ ਵਿੱਚ ਹੋ ਸਕਦੀਆਂ ਨੇ, ਕਿਉਂਕਿ ਰਾਤ ਦੇ ਸਮੇਂ ਜਿਹੜੀ ਬੱਦਲਵਾਈ ਆਵਾਜਾਈ ਉਹ ਬਣੀ ਰਹੇਗੀ, ਕਿਉਂਕਿ ਇਹਦਾ ਕਾਰਨ ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਇੱਕ ਜਿਹੜਾ ਚੱਕਰਵਾਤੀ ਸਿਸਟਮ ਆ ਉਹਦੇ ਚੱਲਦੇ ਪੰਜਾਬ ਵਿੱਚ ਹੁਣ ਬੱਦਲਵਾਈ ਟੁੱਟਵੇਂ ਰੂਪ ਵਿੱਚ ਆਵਾਜਾਈ ਕਰਦੀ ਰਹੇਗੀ। ਸੋ ਜਿਹਦੇ ਚੱਲਦੇ ਮੀਂਹ ਦੇ ਛਰਾਟੇ ਆਪਾਂ ਨੂੰ ਰੁਕ ਰੁਕ ਕੇ ਦੇਖਣ ਨੂੰ ਮਿਲ ਸਕਦੇ ਨੇ।